ਕੰਤ ਬਾਬਾ ਸੁਖਦੇਵ ਸਿੰਘ ਜੀ ਨੇ ਇੱਕ ਗੁਰੂ ਨਾਨਕ ਦੇਵ ਜੀ ٹرسٹ ਬਣਾਇਆ ਸੀਗਾ 2002 ਸਾਰੀ ਪ੍ਰਾਪਰਟੀ ਟਰਸਟ ਦੇ ਨਾਮ ਕਰਾਤੀ ਸੀ ਜੀ ਕਸ਼ਮੀਰਾ ਸਿੰਘ ਜੀ ਨੇ ਕੇਸ ਪਰਸਨ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ 8 ਸਾਲਾਂ ਬਾਅਦ ਇੱਕ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਉਹ ਵਕੀਲ ਸਾਹਿਬ ਦੱਸਣਗੇ ਆਪਾਂ ਇਹ ਨਾਲ ਤੇ ਅਸੀਂ ਤੇ ਜੋੜੀ ਗੁਰਨਾਣਕ ਦੇ ਟ੍ਰਸਟ ਦੇ ਸੇਵਾ ਕਰਦੇ ਸੀ ਪਹਿਲਾਂ ਹੁਣ ਵੀ ਹੀ ਸੇਵਾ ਕਰਨੀ ਚਾਹੁੰਦੇ ਆ ਜਦੋਂ ਮੈਂ ਦੇ ਮੁਤਾਬਕ ਨਹੀਂ ਕਰਨੀ ਹਾਰੀ ਹਰ ਆਮ ਨਾਲ ਤੰਗ ਕਰਦੇ ਬਾਰ ਬਾਰ ਤਾਂ ਕਰਕੇ ਇਹ ਕਾਨਫਰੈਂਸ ਰੱਖੀ ਆ ਕੀ ਤੰਗ ਕਰਦੇ ਆ ਬਾਹਰੋਂ ਆ ਕੇ ਬੰਦੇ ਜੇ ਅਸੀਂ ਖੇਤੀ ਚ ਜਾਂਦੇ ਆ ਤਾਂ ਤੰਗ ਕਰਦੇ ਆ ਲੰਗਰ ਚ ਜਾਂਦੇ ਆ ਤਾਂ ਤੰਗ ਕਰਦੇ ਨੇ ਵੀ ਸਾਨੂੰ ਕਿਸੇ ਕੋਈ ਕੰਮ ਚੱਲਣ ਨਹੀਂ ਦੇ ਦੇ ਸਾਡਾ ਕੋਈ ਪੁਲਿਸ ਦਾ ਸਹਿਯੋਗ ਮਿਲੇ ਜੀ ਤੁਹਾਨੂੰ ਹੁਣ ਤੱਕ ਨਹੀਂ ਜੀ ਸਾਨੂੰ ਵਾਰ-ਵਾਰ ਸੰਸਟਰੀ ਕੰਮ ਹੀ ਨਹੀਂ ਕਰਨਾ ਜੇ ਉਧਰ ਜਾਣਾ ਨਹੀਂ ਤੁਹਾਨੂੰ ਅੰਦਰ ਰੱਖਿਆ ਜਾ ਹਲੇ ਕੇ ਸੀ ਦਿੱਤੇ ਹੋਏ ਤੇ ਸਾਨੂੰ ਕਹਿ ਰਹੇ ਨੇ ਕਿ ਅੱਜ ਤੋਂ ਸਭ ਤੋਂ ਕੰਮ ਕਰਾਂਗੇ ਆ ਕਰਾਂਗੇ ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅੰਦਰ ਤਾੜਿਆ ਕਰ ਜਿਹਦੇ ਪਿੱਛੇ ਮਨਸ਼ਾ ਕਿਸ ਦੀ ਲੱਗਦੀ ਹੈ ਜੀ ਕੀ ਕਰਨਾ ਮਨਸਾ ਤੇ ਹੁਣ ਕਸ਼ਮੀਰਾ ਸਿੰਘ ਜੀ ਨੇ ਕੇਸ ਪਾਇਆ ਸੀ ਆ ਟਰਸਟ ਦੇ ਖਿਲਾਫ ਪਰ ਵੀ ਆਪਣੇ ਉਹ ਕਹਿ ਰਿਆ ਸੀ ਮੇਰੇ ਨਾਲ ਹੁਣ ਵੀ ਉਹੀ ਬੈਠਾ ਫਾਕੀ ਹੁਣ ਇਹ ਨਹੀਂ ਪਤਾ ਨਗਰ ਉਹਦੀ ਪਹੁੰਚ ਕਿਹਦੀ ਸਾਹੀ ਜਾਣਦੇ ਆ ਸਰਪੰਚ ਜੀ ਗੋਲਦਾਨ ਹੈ ਲੋਕਾਂ ਦਾ ਪਾਇਆ ਉਹ ਨਹੀਂ ਸ੍ਰੀ ਗੁਰੂ ਨਾਨਕ ਦੇਵ ਜੀ ٹرسٹ ਦੇ ਮੈਂਬਰ ਸਾਰੇ ਰਲ ਕੇ ਚਲਾਈਏ ਕੰਮ ਕਰੀਏ ਉਹਦੇ ਕਰਕੇ ਸਾਨੂੰ ਉਧਰ ਜਾਣ ਹੀ ਨਹੀਂ ਦੇ ਰਿਆ ਪ੍ਰਸ਼ਾਸਨ ਹੀ ਨਹੀਂ ਜਾਣ ਦੇਦਾ ਜੀ ਜੀ ਅਸੀਂ ਪਹਿਲਾਂ ਵੀ ਚਲਾ ਰਹੇ ਆਂ ਪਰ ਫਿਰ ਵੀ ਉਹ ਜਿਹੜੀਆਂ ਗੋਲਕਾਂ ਸੀਗੀਆਂ ਜੋ ਵੀ ਮਾਇਆ ਸੀਗੀ ਉਹ ਸਾਰੀ ਆਪ ਰੱਖੀ ਜਾ ਰਹੀ ਕਮੇਟੀ ਤੱਕੇ ਨਾਲੇ ਆਣ ਕੇ ਤੱਕਾ ਹੋ ਰਿਹਾ ਸਾਡੇ ਨਾਲ ਤੇ ਇਹ ਵੀ ਆਜ਼ਾਦ ਜਿਹੜਾ ਫੈਸਲਾ ਆਇਆ ਉਹ ਫੈਸਲੀਤੀ ਧੋਹੀ ਨਹੀਂ ਹੋਣੀ ਚਾਹੀਦੀ ਫੈਸਲਾ ਅਦਾਲਤ ਨੇ ਕਰਤਾ ਪਸ਼ਮੀਰਾ ਸਿੰਘ ਕਹਿੰਦਾ ਮੈਂ ਕੱਲਾ ਮਾਰਕੈਂ ਜਿਆਦਾ ਗੁਰੂ ਘਰ ਦਾ ਮਾਰਕ ਤੱਕ ਕੋਈ ਵੀ ਨਹੀਂ ਹੋ ਸਕਦਾ ਇਲੀਗਲ ਉਹ ਕਹਿੰਦੇ ਮੇਰੇ ਨਾਲ ਵਸੀਅਤ ਕਰਕੇ ਸੰਤ ਸੁਖਦੇਵ ਸਿੰਘ ਉਹ ਸੰਤ ਸੁਖਦੇਵ ਸਿੰਘ ਆਪਣੇ ਜੀਵ ਦੇ ਜੀ ਟਰਸਟ ਕ੍ਰੀਏਟ ਕਰਕੇ ਉਹ ਕਹਿੰਦੇ ਟਰਸਟ ਵੀ ਜੱਲ ਹੀ ਹੈ ਵੀ ਟਰਸਟ ਨਹੀਂ ਕ੍ਰੀਏਟ ਕੀਤਾ ਮੈਂ ਸਾਰੇ ਦੱਸ ਨੇ ਕਹਿੰਦਾ ਹੈ ਇਹ ਬੋਲਦਾ ਹੈ ਕਸ਼ਮੀਰ ਟ੍ਰਸਟ ਕਹਿੰਦਾ ਤੇਰੇ ਅਸਾਂ ਸੰਤ ਸੁਖਦੇਵ ਸਿੰਘ ਨੇ ਟ੍ਰਸਟ ਹੁਦਾ ਹੈ ਇਹ ਪੂਰੇ ਚ ਰਾਜਾ ਨਰਿੰਦਰ ਸਿੰਘ ਲੱਭੇ ਕੈਬਨਿਟ ਮਿਨਿਸਟਰ ਹੈ ਸੁਰਜੀਤ ਸਿੰਘ ਰਖੜਾ ਉਹਦੇ ਚ 15 ਬੰਦੇ ਟਰਸਟੀ ਹੈ ਔਰ ਉਸ ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ ਜੀਤੇ ਦੇ ਟ੍ਰਸਟ ਡੀਡ ਤੇ ਦਖਤ ਹੈ ਔਰ ਉਹ ਟ੍ਰਸਟ ਡੀਡ ਜਿਹੜੀ ਹੈ ਜਿਵਾਨੀ ਨਹੀਂ ਹੈ ਰਜਿਸਟਰਡ ਡਾਕੂਮੈਂਟ ਜੀਤੇ ਸਤ ਸੰਦਰਿੰਦਰ ਸਿੰਘ ਅੱਬਾ ਜੀ ਦੇ ਉਹਨਾਂ ਦੇ ਦਿੱਖ ਨੇ ਵੀ ਟਰਸਟੀ ਸਰਿੰਦਰ ਸਿੰਘ ਬਾਬੂ ਸਿੰਘ ਬਹੁਤ ਬੰਦੇ ਟਰਸਟੀ ਨੇ ਸਾਰੇ ਜੀ ਇਹਨਾਂ ਨੂੰ ਆਪਣੀ ਜਿਉਂਦੇ ਮੇਰੀ ਪ੍ਰਾਪਰਟੀ ਹੈ ਮੈਂ ਟਰਸਟ ਬਣਾਇਆ ਕਰਤਾ ਟਰਸਟ ਦਸ ਹਮੇ ਇੱਕ ਪ੍ਰਾਪਰਟੀ ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਤੀ ਸੰਸੁਖਦੇਵ ਸਿੰਘ ਜੀ ਨੇ ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਨਸਲ ਵੀ ਕੀਤੀ ਰਜਿਸਟਰਡ ਉਹ ਕਹਿੰਦੇ ਜੀ ਬਸਤੀਆਂ ਨੇ ਕੈਨਸਲ ਹੋਈ ਇਹ ਵੀ ਜਾਲੀ ਆ ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ 15 ਸਾਲ ਤੱਕ ਬਤੌਰ ਟਰਸਟੀ ਉਹ ਗੁਰਦਾਰੇ ਦੀ ਸੇਵਾ ਕਰਦਾ ਰਿਹਾ ਹੁਣ ਉਹ 15 ਸਾਲ ਬਾਅਦ ਕਹਿਣ ਲੱਗਾ ਜਦੋਂ ਉਹ ਟਰਸਟੀ ਤੋਂ ਪੜਤ ਤਾ ਰਿਕਾਰਡ ਬੋਲਦਾ ਟਰਸਟੀ ਤੋਂ ਪੜਤ ਤਾ ਉਹ ਕਹਿੰਦਾ ਜੀ ਮੈਂ ਹੀ ਮਾਲਕ 15 ਸਾਲ ਬਾਅਦ ਕਹਿਣ ਲੱਗਾ ਕਿ ਮੈਂ ਮਲਕੀਤ ਮੈਂ ਮਾਲਕ ਆ ਕੱਲਾ ਬਸਤੀਆਂ ਦੀ ਪੰਜਾਬੀ ਮੱਕੇਦਮਾ ਕੀ ਕੀਤਾ 22 ਬਸਰ ਨੰਬਰ ਨੋਬਸੀਏ ਤੇ ਮੈਂ ਮਾਲ ਕੇ ਪ੍ਰਾਪਰਟੀ ਦੇ ਸਾਂ ਕਿੰਨੇ 25 ਗੁਰਦੁਆਰੇ ਨੇ ਇੱਕ ਵੀ ਨਹੀਂ ਹੈ ਇਹ ਕਿੱਥੇ ਦਾ ਗੁਰਦੁਆਰਾ ਨਹੀਂ ਹੈ ਕਰਨਾਲ ਹੈ ਹਰਿਆਣਾ ਚ ਹੈ ਯੂਪੀ ਚ ਹੈ ਸਾਰੇ ਪੰਜਾਬ ਚ ਬਹੁਤ ਨੇ ਇਹ ਤੇ ਸੰਤ ਸੁਖਦੇਵ ਸਿੰਘ ਦੀ ਜਿਹੜੀ ਉਹਨਾਂ ਨੇ ਪ੍ਰਾਪਰਟੀ ਔਰ ਇਹ ਮੁਖਤਿਆਰ ਵੀ ਰਿਹਾ ਉਹਨਾਂ ਦਾ ਸੰਤ ਸੁਖਦੇਵ ਸਿੰਘ ਜੀ ਦਾ ਉਹ ਸਾਰੇ ਰਿਕਾਰਡ ਅਦਾਲਤ ਜਿਲ੍ਹ ਕੰਦੇ ਬਾਗ ਅਦਾਲਤ ਨੇ ਕਿਹਾ ਤਾਂ ਵੀ ਟਰਸਟ ਦੀ ਪ੍ਰਾਪਰਟੀ ਹੈ ਟਰਸਟ ਦੇ ਕਬਜ਼ੇ ਹੈ ਰਸਤੇ ਨਾਲ ਉਤੇ ਇੰਤਕਾਲ ਹੈ ਰਸਤੇ ਨਾਲ ਉਤੇ ਜਮਬੰਦੀਆਂ ਨੇ ਰਸਤੇ ਨਾਲ ਉਤੇ ਗਰਦੌਰੀਆਂ ਨੇ ਕਸ਼ਮੀਰੇ ਤੇ ਨਾ ਕੇ ਕੋਈ ਗਰਦੌਰੀ ਜਮਬੰਦੀ ਨਹੀਂ ਹੈ ਇਹ ਮੇਰੇ ਕੋਲ ਦਾ 2019 ਜਾਇ ਹੈ ਇਸ ਕੋ ਇਹ 2016 17 ਚ ਕਸ਼ਮੀਰ ਸੀਨੇਮ ਕਤਵਾ ਕੀਤਾ ਪਹਿਲਾ ਵੀ ਜੀ ਇਸ ਪ੍ਰਾਪਰਟੀ ਦਾ ਮੈਂ ਮਾਲਕ ਹੈ ਮੇਰਾ ਕਬਜ਼ਾ ਹੈ ਅਦਾਲਤ ਨੇ ਕਹਿੰਦਾ ਨਾ ਤੁਸੀਂ ਮਾਲਕ ਹੋ ਨਾ ਤੁਸੀਂ ਕਾਬਜ਼ ਇਹਨਾਂ ਦੇ ਮੁਕਤਮਾ ਕੀਤਾ 2019 ਦੇ ਵਿੱਚ ਟਰਸ ਨੇ ਇਹਨਾਂ ਨੇ ਕੱਲਿਆਂ ਦਾ ਨਹੀਂ ਹੈ ਇਹ ਤਾਂ ਬਲਕਿ ਇਹ ਬਤੌਰ ਟਰਸਟੀ ਦਖਸਤ ਵੀ ਨਹੀਂ ਹੈ 6 ਬੰਦੇ ਜਿਹੜੇ ਟਰਸਟੀ تھے ਉਹ ਉਹਨਾਂ ਨੇ ਦਖਸਤ ਕਰਵਾਈ ਜਿਹੜਾ ਉਹਨਾਂ ਦੇ ਤੇ ਉਹਨਾਂ ਨੇ ਜ਼ਾਲਤ ਨੇ ਕਿਹਾ ਵੀ ਹਾਂ ਇਹ ਟਰਸਟੀ ਜਗ੍ਹਾ ਟਰਸ ਚ ਚਲਾ ਰਿਹਾ ਟਰਸ ਨਹੀਂ ਕੰਟਰੋਲ ਲਾਜ਼ਮੀ ਜਨ ਕਹਿੰਦਾ ਟਰਸ ਦਾ ਕਬਜ਼ਾ ਹੈ ਕੋਈ ਦਾ ਬੰਦਾ ਹੋਰ ਟੀਜਾ ਬੰਦਾ ਕਸ਼ਮੀਰ ਸਿੰਘ ਉਹਦੇ ਚ 50 ਬੰਦੇ ਨੇ ਜਿਹੜੇ ਉਹ ਕਹਿੰਦੇ ਮੈਂ ਕਮੇਟੀ ਬਣਾਤੀ ਪਿੰਡ ਵਾਲਿਆਂ ਨੇ ਕਸ ਤੋੜਤਾ ਐਸਜੀਐਮ ਨੇ ਕਮੇਟੀ ਬਣਾਤੀ ਉਹ ਅਦਾਲਤ ਨੇ ਕਹਿੰਦਾ ਕੋਈ ਕਮੇਟੀ ਨਹੀਂ ਕੋਈ ਜਿਹੜੇ ਪੋਲੀਟੀਕਲ ਇੰਟਰਫੀਅਰੈਂਸ ਦੀਗੀ ਐਸ ਪਰ ਰੂਲ ਕੀ ਬਣਦਾ ਜੀ ਇਹ ਉਹ ਵਿਗਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਅਦਾਲਤ ਦੇ ਹੁਕਮ ਦੀ ਤੋਹੀਨ ਹੈ ਕੰਟੈਂਪਟ ਜਿਹਨੂੰ ਕਹਿੰਦੇ ਆਪਾਂ ਕੰਟੈਂਪਟ ਹੈ ਇਹ ਕੱਲੋਂ ਹੁਣ ਆਇਆ ਵੀ ਇੱਕ ਕਦਮ ਦੇ ਚਾਰੋਂ ਕਦਮੇ ਵੱਜਣਗੇ ਇਹ ਪੁਲਿਸ ਅਡਮਿਨਿਸਟ੍ਰੇਸ਼ਨ ਨੂੰ ਜੀਦਾ ਕਿ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ ਮਕਦਮਾ ਗੁਰੂ ਘਰ ਦੇ 4 ਪੈਸੇ ਆਣੇ ਜਿਹੜੇ ਆਂਦਣਾ ਉਹ ਮਕਦਮੇ ਤੇ ਲਗੀ ਜਾਏਗੀ ਜ਼ਰੂਰ ਤੇ ਨਹੀਂ ਮਕਦਮੇ ਦੀ 10 ਸਾਲਾਂ ਲੋਕਾਂ ਦੇ ਮਕਦਮੇ ਵਾਜੀ ਮੁਖਤੀ ਹੁਜੇ ਜੁੜੇ ਹੋਏ ਕਿੱਥੇ ਦਾ ਗੁਰਦੁਆਰੇ ਦੇ ਸਕੂਲ ਹੈ ਆਸਟਾਲ ਹੈ ਕਿੱਥੇ ਉਹਦੀ ਡਿਵੈਲਪਮੈਂਟ ਹੋਵੇ ਬੱਚੇ ਪੜ੍ਹਨ ਕਿੱਥੇ ਆ ਮਕਦਮੇ ਵਾਜੀ ਚ ਪੇਵੇਂ ਨਹੀਂ ਹੁਣ ਇਹ ਸੁਪਰੀਮ ਕੋਰਟ ਤੱਕ ਗਏ ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਕਿ ਇਸ ਕੇਸ ਦਾ ਇੱਕ ਸਾਲ ਚ ਫੈਸਲਾ ਕਰੋ ਤਾਂ ਇੱਕ ਸਾਲ ਚ ਹੁਣੇ ਜੱਜ ਬਹੁਤ ਮਾਝਾ ਰਿਹਾ ਇੱਕ ਸਾਲ ਦੇ ਵਿੱਚ ਉਹਨੇ ਨਵੰਬਰ 31 ਨੂੰ ਇਸ ਸਾਲ ਹੋਣਾ ਬੁਰਾ ਹੁਣ ਤੋ ਪਹਿਲਾਂ ਉਹਨੇ ਫੈਸਲਾ ਸੰਜੀ ਪਹਿਲਾਂ ਤਾਂ ਇੱਥੇ ਬਾਦ ਬਾਦ ਕੋਈ ਅਸੀ ਗੱਲ ਹੈ ਨਹੀਂ ਬਾਦ ਬੜਾਇਆ ਜਾਂਦਾ ਅਸੀਂ ਕਥਾ ਕੀਤਨ ਪ੍ਰਚਾਰ ਕਰਨ ਵਾਲੇ ਅਜ ਤੋਂ ਮੈਂ 1983 ਤੋਂ ਲੈ ਕੇ ਕਥਾ ਕੀਤਨ ਪ੍ਰਚਾਰ ਕਰਕੇ ਲੱਖਾਂ ਪ੍ਰਾਣੀਆਂ ਖੰਡੇ ਵੱਟ ਦਮਸ਼ਕਾਇਆ ਗੁਰੂ ਗ੍ਰੰਥ ਸਾਹਿਬ ਜੁੜਾ ਸਾਡਾ ਮਿਸ਼ਨ ਸਿਰਫ ਜਿਹੜੀ ਸਾਨੂੰ ਮਾਫਤ ਕਰਨ ਦੀ ਡਿਊਟੀ ਲਈ 1983 ਤੋਂ ਲੈ ਕੇ ਮੈਂ ਹੁਣ ਤੱਕ ਉਹੀ ਡਿਊਟੀ ਕਰ ਰਿਹਾ ਭਾਵੇਂ ਮੈਂ ਠੀਕ ਆ ਭਾਵੇਂ ਮਾਰ ਸਾਡਾ ਮਿਸ਼ਨ ਇਹੀ ਹੈ ਵੀ ਸੇਵਾ ਸੇਮਨ ਕਰਨਾ ਤੇ ਕਥਾ ਕਿਤਨੇ ਪ੍ਰਚਾਰ ਕਰਨਾ ਲਾਕੀ ਨੂੰ ਸਭ ਨੂੰ ਪਤਾ ਹੈ 1996 ਵਿੱਚ ਆਪੁਰਸ਼ਾਏ ਮੈਨੂੰ ਸਟੇਜ ਤੇ ਪੈਗ ਦੇ ਦਿੱਤੀ ਤੇ ਬਾਅਦ ਵਿੱਚ ਇੱਕ ਰਸੀਦ ਕਰ ਦਿੱਤੀ ਮੇਰੇ ਨਾਂ ਤੇ ਵੀ ਬੋਲ ਕੇ ਵੀਡੀਓ ਭਰੀ ਹੋਈ ਹੈ ਵੀ ਅੱਜ ਤੋਂ ਬਾਅਦ ਭਾਈ ਮੇਰਾ ਸੇਵਾ ਕਰਨਗਾ ਮੈਂ ਕੋ ਹੋਰ ਸੰਗਤ ਦੀ ਦਸਨਾ ਚਾਹਨਾ ਪਾਈਪਾਲ ਸਿੰਘ ਜਿਉਂਦਾ ਮੁੰਡ ਖੇੜੇ ਤੋਂ ਉਹਨੂੰ ਬੁਲਾ ਕੇ ਕੰਨਾ ਚਾਹਦੇ ਕਿ ਭਾਈ ਮੇਰੇ ਤੇਰ ਤੋਂ ਬਾਅਦ ਕੋਈ ਗੱਲ ਹੋ ਜਾਈ ਤਾਂ ਕੋਈ ਸੰਗਤ ਬੋਲ ਕੇ ਆਖਣਾ ਹੈ ਭਾਈ ਮੈਂ ਸੇਵਾ ਪਾਈ ਕਸ਼ਮੀਰਾਸ ਨੂੰ ਦੇ ਕੇ ਚੱਲਿਆ ਇਹ ਸੇਵਾ ਕਰਾਉਣਗੇ ਹਨ ਉਹ ਅਜੇ ਜਿਉਂਦਾ ਹੈ ਤੁਸੀਂ ਪੁੱਛ ਸਕਦੇ ਨਾ ਤੇ ਮੇਰੇ ਰਿਸ਼ਤੇਦਾਰ ਹੈ ਨਾ ਉਹ ਮਾਰੇ ਮਾਮੇ ਦਾ ਮੁੰਡਾ ਇਹ ਸੰਗਤੀ ਰੂਪ ਜੈਸੇ ਦਾ ਜ਼ਰੂਰ ਨੇ ਦੂਜੀ ਗੱਲ ਇਹ ਸੀ ਅਸੀਂ ਪ੍ਰਚਾਰ ਕਰਦੇ ਸੀ ਚਲੋ ਇੱਥੇ ਇੱਕ ਜਾਲੀ ਜਿਵੇਂ ਬਣਾਇਆ ਮੈਂ ਵੀ ਮੈਂਬਰਸ਼ਿਪ ਹੈ ਉਦੋਂ ਤਾਂ ਕੋਈ ਚੱਲਦਾ ਰਿਹਾ ਜਦੋਂ ਖਾ ਖਾ ਬੈਣਾ ਮਤਲਬ ਵਿਆਹ ਕਰਨ ਲੱਗੇ ਇੱਥੇ ਫਿਰ ਸਾਸੀ ਉਹਨਾਂ ਨੂੰ ਚੈਲੰਜ ਕਰਦਾ ਹਾਂ ਜੀ ਉਹ ਬਸੀਰ ਦੇ ਨਾਂ ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ ਕੇਸ ਜਿੱਤ ਕੇ ਜਾਂ ਅਸੀਂ ਹਾਰ ਗਏ ਉਹ ਸੀ ਕੇਸ ਅੱਗੇ ਪਾ ਦਿੱਤਾ ਜਾਂ ਕਿ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ ਮੈਂ ਕਿ ਗੁਰੂ ਘਰ ਦੇ ਚਾਬੇ ਕਿਵੇਂ ਦੇ ਦੂੰ ਅਸੀਂ ਸੇਵਾ ਕਰਾਣੇ ਜਾਂਦਾ ਮੈਂ ਤੇ ਕੁਝ ਲੋਕ ਚਲੇ ਜਾਂਦੇ ਸਾਰਾ ਕੁਝ ਇਸ ਕਰਕੇ ਬੇਨਤੀ ਐ ਸਾਰੇ মিডিਆ ਦੇ ਸਾਡੇ ਭਰਾ ਨੇ ਸਾਰੇ ਅਸੀਂ ਬੱਚੋਂ ਤੋਂ ਸਾਰੇ ਪਾਈ ਗੁਰਮਤ ਸਿੰਘ ਹੋਰ ਨੇ ਪਾਈ ਕੋਈ ਗੱਲ ਨਹੀਂ ਤੇ ਆਪਣਾ ਇਕੱਠਾ ਕੀ ਗੱਲ ਹੈ ਇਹ ਨਹੀਂ ਇਹਨਾਂ ਨੂੰ ਪਤਾ ਨਹੀਂ ਸਾਰਾ ਪਤਾ ਹੈ ਪਰ ਇਹਨਾਂ ਦਾ ਫਰਜ਼ ਹੈ ਕਿ ਇਹ ਹਨਾ ਇਹ ਸੱਚੀ ਗੱਲ ਅੱਗੇ ਬਚਾਉਣਗੇ ਅਸੀਂ ਸਾਰੇ ਸੰਗਤ ਤੁਹਾਡੇ ਜਰੀਏ ਵੀ ਬੇਨਤੀ ਕਰਦਾ ਕਿ ਕੋਈ 扑ੜਕਾ ਕੋਈ ਝਗੜਾ ਕੋਈ ਰੌਲਾ ਕਿਸੇ ਨੇ ਨਹੀਂ ਕਰਨਾ ਸੰਗਤ ਅੱਗੇ ਵੀ ਆਉਂਦੀ ਹੈ ਜਦੋਂ ਸੰਗਤ ਨੂੰ ਮੈਸੇਜ ਗਿਆ ਜੇ ਅਸੀਂ ਬੁਲਾਉਂਦੇ ਫਿਰ ਤਾਂ ਸ਼ਾਇਦ ਇਹ ਤੇ ਥਾਂ ਨਾ ਹੁੰਦਾ ਕਿ ਹਨਾ ਸੰਗਤ ਆਪਣੇ ਤੌਰ ਤੇ ਆਈ ਹੈ ਤੇ ਆਰੀ ਮੱਤਾ ਟਿਕਣ ਵਾਸਤੇ ਕਿਸੇ ਸੰਗਤ ਨੇ ਉਹਿਤ ਆਪਕੀ ਵੀ ਕਿਸ ਨੂੰ ਪਿਆ ਨਾ ਕਹੇਗੀ ਕਦੇ ਵਾਸਤੇ। ਢਕਾੜ ਬਣਾ ਲਓ ਚਾਹੇ ਜਿੰਨੂੰ ਮਰਜ਼ੀ ਬਣਾ ਲਓ। ਹੁਣ ਜਦੋਂ ਇੰਨਾ ਫੋਰਸ ਆ ਕੇ ਬਾਹਰ ਲੱਗ ਜਾਈ ਸੰਗਤ ਦੇ ਮੰਜ ਕੀ ਆਊਗਾ। ਕਿ ਕਿੱਤੀ ਗੋਥੇ ਡਾਂਗ ਚੱਲੇ ਕਿ ਡਾਂਗ ਰੋਲਾ। ਅੱਜ ਤੱਕ ਕਿਸ ਨੇ ਇੱਥੇ ਧੱਕਾ ਮਾਰੇ ਕਿਸ ਨੂੰ? ਕੋਈ ਟਵੱਟਾ ਚੱਲਿਆ ਹੋਰ। ਪਰ ਇੱਥੇ ਹਊਆ ਇਹ ਬਣਾਇਆ ਜਾਂਦਾ ਸਾਨੂੰ ਬੜਾ ਖਤਰਾ ਹੈ। ਇਹ ਗੁਰਮੁਖ ਸਿੰਘ ਆਰੇ ਮੈਨੂੰ ਸਵੇਰੇ ਮਿਲਦੇ ਨੇ ਮੈਂ ਸਵੇਰੇ 4 ਵਜੇ ਨਹਿਰ ਤੇ ਸੈਰ ਕਰਦਾ। ਜਿਨੇ ਮੈਨੂੰ ਮਾਰਨਾ ਉਹ ਤੇ ਮਾਰ ਦਊਗਾ। ਮੈਨੂੰ ਖਤਰਾ ਕਰਦਾ। ਜਦੋਂ ਮਰਨਾ ਹੀ ਤਾਂ ਫਾਰੇ ਮੈਨੂੰ ਸਾਰੀ ਸੰਗਤ ਦਾ ਸਾਰੇ ਗੁਰਪਾਈ ਨੇ ਸਾਡੇ ਮੈਂ ਸੰਗਤ ਦਾ ਗੁਰੂ ਘਰ ਦੇ ਸੇਵਾਦਾਰ ਆ ਜਿਹੜੀ ਮੇਰੀ ਸੇਵਾ ਲੱਗੀ ਹੈ ਮੈਂ ਵੀ ਸੇਵਾ ਕਰਿਆ ਸਾਰੀ ਸੰਗਤ ਨੇ ਹੀ ਸੇਵਾ ਕਰਨੀ ਇਹ ਕਿਸੇ ਜੱਤੀ ਜਾਇਦਾਦ ਪਿਓ ਦੀ ਨਹੀਂ ਕਿ ਮੇਰੇ ਨਾਂ ਲੱਗ ਜੇਗੀ ਜਾਂ ਮੇਰੇ ਅੱਗੇ ਬੱਚੇ ਦੇ ਨਾਂ ਲੱਗੇ ਇਸ ਕਰਕੇ ਮੈਂ ਸਾਰੇ ਮੀਡੀਆ ਦਾ ਧੰਨਵਾਦੀ ਆ ਸਾਰੀ ਸੰਗਤ ਦਾ ਵੀ ਭਾਈ ਸਾਰੇ ਪ੍ਰੇਮ ਨਾਲ ਸੇਵਾ ਕਰੂ ਜਿੱਤੇ ਬੈਠ ਕੇ ਸਿਮਨ ਕਰ ਲੋ ਨੇ ਕੋਈ ਇਤਨਾ ਉੱਚੀ ਬਾਤ ਨਹੀਂ ਬੋਲਣਾ ਮੈਂ ਸਾਰੇ ਸੰਗਠਨ ਫੇਕਿਓ। ਥੈਂਕ ਯੂ ਜੈਕਰ ਸਾਹਿਬ। ਜਿਵੇਂ ਕਿ ਸਾਰਿਆਂ ਨੂੰ ਪਹਿਲੇ ਹੀ ਪਤਾ ਹੈਗਾ ਕਿ ਮਨਜੋ ਕੋਟ ਵੱਲੋਂ ਇੱਕ ਆਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸਬੰਧੀ ਉਹ ਸਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਤੇ ਬੜੇ ਪੋਜ਼ਿਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਇਹ ਚ ਹੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮਈ ਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਜੱਠ ਲਿਆ ਜਾਏਗਾ। ਨੇ ਇਹ ਚਾਬਿਆ ਦੀ ਮੰਨ ਕਰਦੇ ਨੇ ਨੰਦੂ ਤੇ ਰਾਤੇ ਉਹ ਚਾਬਿਆ ਦੇ ਨੂੰ ਦੇ ਰਿਹਾ ਤੇ ਯਾਰ ਜੀ ਨਹੀਂ ਦੋਵੇਂ ਧਿਰਾਂ ਦੇ ਆਪਸੀ ਸਹਿਮਤੀ ਬਣ ਗਈ ਗੀ ਗੱਲਬਾਤ ਸਾਫ ਸੰਗਤ ਜੋ ਆਪੇ ਚ ਇੱਕ ਕਮੇਟੀ ਬਣਾਣਗੇ ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਹੈ ਤੇ ਉਹ ਅਕੋਰਡਿੰਗਲੀ ਡਿਸੀਜਨ ਉਹ ਜਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਿਵੇਂ ਕਰਨਾ ਹੈ ਉਹ ਕੰਮ ਰਸਤਾ ਦੇ ਵਿੱਚ ਪੈ ਗਿਆ ਉਹਦੇ ਰਿਗਾਰਡਿੰਗਲੀ ਜਿਹੜਾ ਹੈਗਾ ਪੁੱਸਤੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇਹ ਇਕਜੁੱਟਤਾ ਜਿਤਾਈ ਹੈਗੀ ਹੈ ਕਿਸੇ ਪ੍ਰਕਾਰ ਦੀ ਕੋਈ ਵੀ ਲੈਂਡ ਆਰਡਰ ਦੀ ਸਪਸ਼ਟਾ ਜਿਹੜੀ ਉਹ ਭੰਗ ਨਹੀਂ ਕਰਨੀ। ਬਾਬਾ ਕਸ਼ਮੀਰਾਂ ਨੇ ਪੂਰੀ ਤਰ੍ਹਾਂ ਤੀ ਸਵਾਲ اٹھਾਇਆ ਵੀ ਇਸ ਤਰ੍ਹਾਂ ਜਿਹੜੇ ਬੂਟ ਪਾ ਕੇ ਜਾਂ ਪੁਲਿਸ ਨਾਗਮ ਤੇ ਗੁਰਦੁਆਰਾ ਸਾਹਿਬ ਜਾ ਰਹੇ ਨੇ ਇਹ ਵੀ ਇਹਦੀ ਹੈ। ਨਹੀਂ ਜੀ ਬਿਲਕੁਲ ਨਹੀਂ ਬਾਬਾ ਜੀ ਕੋਲ ਨਹੀਂ ਆਏ ਹੈਗੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਸਾਡੇ ਪੁਲਿਸ ਜਿਆਦਾ ਜਿਹੜੇ ਹੈਗੇ ਆ ਵੈਸੇ ਪੂਨ ਸੈਕੂਲਰ ਹੈਗੀ ਪਰ ਜਿਆਦਾ ਸਿੱਖ ਧਰਮ ਦੇ ਵਿੱਚ ਜਿਹੜਾ ਸ਼ਰਧਾ ਰੱਖਣ ਵਾਲੇ ਹੈਗੇ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਸੀਂ ਗੁਰਗਨ ਸਾਹਿਬ ਨੂੰ ਉਨਾ ਹੀ